ਹਰ ਹੀਲਾ ਕਰਨਾ। ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ। ਸਾਡੀ ਜ਼ਿੰਮੇਵਾਰੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਦੂਜੀਆਂ ਪਾਰਟੀਆਂ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਆ ਤਾਂ ਇੱਥੇ ਆਉਂਦੇ ਹੈ, ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ। ਸਾਡੇ ਵਾਸਤੇ ਆ ਸਟੇਟ ਨਹੀਂ ਹੈ, ਸਾਡੇ ਵਾਸਤੇ ਆ ਘਰ ਹੈ। ਤੋ ਇਸ ਕਰਕੇ ਮੈਂ ਅੱਜ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ, ਬਾਅਦ 'ਚ ਆ ਸਾਰੀਆਂ ਫੈਸਲੇ ਜਿਹੜੇ ਗਲਤ ਤੋਂ ਕਰਾਈ ਜਾਂਦੇ ਆ, ਆ ਸਾਰੇ ਗਲਤ ਫੈਸਲਿਆਂ ਭੁਗਤਣੇ ਤੁਹਾਨੂੰ ਪੈਣੇ ਆ। ਇਹਨਾਂ ਨੂੰ ਤਾਂ ਭੁਗਤਣੇ ਪੈਣੇ ਹੀ ਪੈਣੇ ਆ, ਪਰ ਅਫਸਰਾਂ ਨੂੰ ਵੀ ਭੁਗਤਣੇ ਪੈਣੇ ਆ। ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾ ਰਹੇ ਆ, ਕਰਨੇ ਬੰਦ ਕਰ ਦਿਓ, ਕੋਈ ਧੱਕਾ ਨਾ ਕਰੋ, ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ੍ਹਣਗੀਆਂ, ਸਾਰਿਆਂ ਤੇ ਇਨਵੈਸਟੀਗੇਸ਼ਨ ਹੋਣਗੇ, ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ। ਜਿਸ ਤਰੀਕੇ ਨਾਲ ਲੱਗੇ, ਕਈ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ, ਜਿਸ ਤਰੀਕੇ ਨਾਲ ਕਰ ਰਹੇ ਆ। ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ, ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੀਟੇਸ਼ਨ ਕਰਨੀ ਪਏ, ਜੋ ਚੀਜ਼ਾਂ ਕੋਰਟ ਜਾਣਾ ਪਏ, ਕਿਤੇ ਵੀ ਕਰਨਾ ਪਏ, ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਾਂਗੇ। ਪੰਜਾਬ ਦੇ ਕਿਸਾਨੀ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਆ ਮੈਂ ਤੁਹਾਨੂੰ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ, ਤੁਸੀਂ ਆ ਗਲਤ ਕੰਮ ਕਰਨਾ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ। ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ।
ਸਰ, ਚੇਅਰਮੈਨੀ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ, ਚੇਅਰਮੈਨੀ ਦੇ ਪਿੱਛੇ ਕੀ ਰੀਜ਼ਨ ਕੀ ਲੱਗ ਰਿਹਾ?
ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਹੇਤੇ ਲਾਏ ਆ। ਪੋਲੂਸ਼ਨ ਬੋਰਡ ਲੈ ਲਓ, ਰੇਰਾ ਲਾ ਲਓ, ਕਿਉਂ ਲਾਏ ਆ ਸਾਰੇ? ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ, ਹੈਵੀ ਇੰਡਸਟਰੀ ਦਾ ਲਾਤਾ, ਸਾਰੇ ਟਾਰਗੇਟ ਦਿੱਤਾ ਹੈ, ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਹੈ।
ਹੈਵੀ ਇੰਡਸਟਰੀ।
ਆ ਜਿਹੜੇ ਮੀਟਿੰਗ ਕੀਤੀ ਹੈ ਸਿਸੋਡੀਆ ਨੇ, ਆਪਣੇ ਜੈਨ ਨੇ, ਆ ਰੀਅਲ ਸਟੇਟ ਵਾਲੇ ਦੀ ਕੀਤੀ ਹੈ, ਅਫਸਰਾਂ ਦੀ। ਉਹ ਹੁੰਦਾ ਕੌਣ ਹੈ ਕਰਨ ਵਾਸਤੇ? ਚੀਫ ਮਿਨਿਸਟਰ ਕਰ ਸਕਦਾ ਹੈ, ਮਿਨਿਸਟਰ ਕਰ ਸਕਦਾ ਹੈ। ਮਿਨਿਸਟਰ ਤਾਂ ਚੀਫ ਮਿਨਿਸਟਰ ਨੂੰ ਤਾਂ ਬੁਲਾਉਂਦੇ ਹੀ ਨਹੀਂ। ਹੁਣ ਤੁਸੀਂ ਫੋਟੋਗ੍ਰਾਫਸ ਵੀ ਆ ਗਈਆਂ, ਤੁਹਾਡੇ ਸਾਹਮਣੇ ਫੋਟੋਗ੍ਰਾਫਸ ਆ ਗਈਆਂ ਕਿ ਹੁਣ, ਕਿਉਂਕਿ ਹੁਣ ਇਹਨਾਂ ਦਾ ਕਲੈਰਿਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਿਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ, ਉਹੀ ਤਰੀਕਾ ਇਹਨਾਂ ਨੇ ਅਪਣਾ ਲਿਆ। ਪਰ ਅਕਾਲੀ ਦਲ ਨਹੀਂ ਹੋਣ ਦਊਗਾ, ਕੁਛ ਮਰਜ਼ੀ ਕੁਰਬਾਨੀ ਦੇਣੀ ਪਏ।
ਪ੍ਰਧਾਨ ਜੀ, ਤੁਸੀਂ ਫਿਰ ਮਿਲੋਗੇ ਜਿਹੜੇ ਕਿਸਾਨ ਦੀ ਸੀਟ ਹੋਣਗੇ ਇਸ ਇਲਾਕੇ 'ਚ?
ਕਿਹੜੇ?
ਮਤਲਬ ਜਿਹੜੇ ਕਿਸਾਨਾਂ ਦੀ।
ਮੈਂ ਨਹੀਂ, ਮੇਰੇ ਕੋਲੇ ਕਈ ਪਿੰਡ ਵਾਲੇ ਲੋਕ ਆਏ ਆ, ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ। ਸ਼ਾਮ ਨੂੰ ਵੀ ਮੈਂ ਜਾ ਰਿਹਾ, ਮਿਲ ਰਿਹਾ ਤੇ ਇਹ ਪਿੰਡ ਈਸੇਵਾਲ, ਹਾਂ, ਤੇ ਕਈ ਹੈ, ਪਰ ਜੇ ਮੈਨੂੰ ਲਗਾਤਾਰ ਮੇਰੇ ਇਨ ਟੱਚ ਹੈ। ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ 'ਚ
ਕੋਰਟ ਜਾਓ।
ਕੋਈ ਸਮੱਸਿਆ ਕਿਤਾ?
ਪੂਰਾ ਅਕਾਲੀ ਦਲ, ਪੂਰੀ ਅਕਾਲੀ ਦਲ ਦੀ ਲੀਡਰਸ਼ਿਪ, ਪੂਰੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਆ। ਕਿਸੇ ਹਾਲਤ 'ਚ ਧੱਕਾ ਨਹੀਂ ਹੋਣ ਦੇਵਾਂਗੇ।
ਸੁਖਬੀਰ ਜੀ, ਇਹ ਸਿਰਫ ਲੁਧਿਆਣੇ ਦੀ ਜ਼ਮੀਨ ਹੈ ਕਿ ਹੋਰ ਵੀ ਕੋਈ ਸੂਚਨਾ ਕਿ ਬਾਹਰ?
ਮੈਂ ਤੁਹਾਨੂੰ ਕਿਹਾ, ਲੁਧਿਆਣੇ ਦੀ ਤਾਂ ਆਫੀਸ਼ੀਅਲ ਕਰਤੀ, ਜਲੰਧਰ ਤਿਆਰੀ ਹੋ ਗਈ, ਅੰਮ੍ਰਿਤਸਰ ਤਿਆਰੀ ਹੋ ਗਈ, ਬਠਿੰਡੇ ਤਿਆਰੀ ਹੋ ਗਈ, ਪਟਿਆਲੇ ਹੋ ਗਈ, ਮੋਹਾਲੀ।
ਹਾਂਜੀ,
ਤੁਸੀਂ ਹੈਰਾਨ ਰਹਿ ਜਾਓ, ਕਹਿੰਦੇ ਅਸੀਂ ਡਿਵੈਲਪ ਕਰਨੀ ਹੈ। 6000 ਕਿੱਲਾ ਮੋਹਾਲੀ ਪਿਆ ਹੈ, ਹਲੇ ਤੱਕ ਡਿਵੈਲਪ ਨਹੀਂ ਹੋਇਆ। ਪਿਛਲੀ ਕਾਂਗਰਸ ਸਰਕਾਰ ਨੇ 1400 ਕਿੱਲਾ ਅਕਵਾਇਰ ਕੀਤਾ ਸੀ, ਇੱਕ ਇੱਟ ਨਹੀਂ ਲੱਗੀ। ਇੱਥੇ 2500 25,000 ਕਿੱਲਾ ਕਿਵੇਂ ਕਰੋਗੇ? ਸੜਕ ਕਹਿੰਦੇ ਕਿ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦਾ ਪੈਸਾ ਹੈ ਨਹੀਂ, 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ, ਤੇ 25,000 ਕਿੱਲਾ ਅਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ? ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ, ਇੱਕ ਵਾਰ ਨੋਟੀਫਿਕੇਸ਼ਨ ਹੋ ਗਈ, ਉਹਦੇ ਬਾਅਦ ਇੱਥੇ ਰਜਿਸਟਰੀਆਂ ਬੰਦ। ਜਿਹਦੇ ਕੋਲੇ ਕੋਈ ਪਲਾਟ ਹੈ, ਕਿਸੇ ਕੋਲ ਜ਼ਮੀਨ ਹੈ, ਉਹ ਅੱਗੇ ਵੇਚ ਨਹੀਂ ਸਕੂਗਾ। ਉਹਦੇ ਨਾਲ ਜਿਹਨੂੰ ਪੈਸੇ ਦਊਗਾ, ਉਹਨੂੰ ਅਸੀਂ ਰਿਲੀਜ਼ ਕਰੀ ਜਾਵਾਂਗੇ। ਆਹ ਇਹਨਾਂ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਫੌਜ ਵਾਲਾ ਬੜਾ ਮਾਮਲਾ ਜੀ, ਆਪਣੇ ਪ੍ਰਧਾਨ ਫੌਜ ਵਾਲਾ ਜਿਹੜਾ ਮਾਮਲਾ ਹੈਗਾ, ਫੌਜ ਦੇ ਅਫਸਰ ਨੇ ਆਖਿਆ ਦਰਬਾਰ ਸਾਹਿਬ ਤੇ ਅਟੈਕ ਹੋਣਾ ਸੀਗਾ, ਅੱਜ ਕਾਫੀ ਚਰਚਾ ਹੋ ਰਹੀ ਉਹ ਚਰਚਾ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਵੀ ਆਇਆ, ਮਤਲਬ ਐਡਾ ਵੱਡਾ ਮੰਦਭਾਗਾ ਕੋਈ ਲੱਗ ਰਿਹਾ।
ਸਿਕਸ ਪੇ ਕਮਿਸ਼ਨ ਵੀ ਲਾਗੂ, ਸਿਕਸ ਪੇ ਕਮਿਸ਼ਨ ਦਿੱਤੀ ਉਹਨਾਂ ਨਾਲੇ।
ਦੇਖੋ, ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾਅ ਪੰਜਾਬ ਦਾ ਕੀਤਾ। ਤੁਸੀਂ ਜੇ ਆ ਲੜਾਈ ਨੂੰ ਦੇਖੋ, ਜੇ 100 ਡਰੋਨ ਬਾਹਰੋਂ ਆਏ ਆ, ਐਗਜ਼ਾਮਪਲ ਦੇ ਰਿਹਾ, 60% ਹਮਲਾ ਕੱਲਾ ਪੰਜਾਬ ਸੀ। ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਤੇ ਆਪਾਂ ਨੂੰ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ, ਤੇ ਮੈਂ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਿਸ ਸਿਸਟਮ ਨਾਲ ਉਹਨਾਂ ਨੇ ਐਤਕੀਂ ਹਮਲੇ ਕੀਤੇ ਹੈ, ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S-400 ਤੇ ਦੂਜੀਆਂ ਡਿਫੈਂਸ ਸਿਸਟਮ ਹੈ, ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਆਉਂਦਾ ਸੀ ਜੇ ਹਰ ਰੋਜ਼ 300-300 ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ।
ਡਿਫੈਂਸ ਸਿਸਟਮ।
ਸਾਰਿਆਂ ਨੂੰ ਬਚਾਇਆ। ਤੇ
ਨਹੀਂ ਪ੍ਰਧਾਨ ਜੀ, ਉਹ ਸਵਾਲ ਤਾਂ ਇਹ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਅਕਾਲ ਤਖਤ ਦੇ ਜਥੇਦਾਰ ਨੇ ਮਤਲਬ ਅੱਜ ਉਹਨੇ ਕਹਿਤਾ ਵੀ ਨਹੀਂ ਹੋਇਆ, ਵੀ ਝੂਠ ਬੋਲਦੇ ਆ ਇਹ, ਉਹਨਾਂ ਨੇ ਕਿਹਾ ਵੀ ਝੂਠ ਬੋਲਦੇ ਆ ਇਹ।
ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਪਰ ਮੈਂ ਇੱਕ ਗੱਲ, ਮੈਂ ਕਿਉਂਕਿ ਮੈਂ ਆਪ ਬਾਹਰੋਂ ਆਇਆ, ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ, ਪਰ ਮੈਂ ਇੰਨਾ ਕਹਿਣਾ ਚਾਹਣਾ, ਗਵਰਨਮੈਂਟ ਆਫ indian army ਨੂੰ ਮੈਂ ਵਧਾਈ ਦੇਣਾ ਚਾਹਣਾ।
ਇਹਨਾਂ ਬਹੁਤ ਜ਼ਿਆਦਾ ਚਰਚਾ ਸੱਚੀ ਬਸ ਪ੍ਰਧਾਨ ਜੀ ਐਸਜੀਪੀਸੀ ਉਹਨੇ ਦੱਸਤਾ ਜੀ, ਉਹਨਾਂ ਨੇ ਇਹੀ ਕਿਹਾ ਉਹਨਾਂ ਨੇ।
indian army ਨੇ ਪੰਜਾਬ ਨੂੰ ਨਹੀਂ, ਇਕੱਲੇ ਦੇਸ਼ ਨੂੰ ਤਾਂ ਬਚਾਇਆ ਬਚਾਇਆ, ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ।
ਪ੍ਰਧਾਨ ਜੀ, ਵਿਧਾਨ ਸਭਾ ਚੋਣਾਂ ਨੂੰ ਨਾ 1.5 ਕੁ ਸਾਲ ਦਾ ਸਮਾਂ ਰਹਿ ਗਿਆ, ਕਿਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਈ ਚੱਲ ਰਿਹਾ?
ਜ਼ਰੂਰ ਸਾਡਾ ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। 5 ਸਾਲ ਪਹਿਲੇ ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆਹ 5 ਸਾਲ ਤੁਸੀਂ ਝਾੜੂ ਵਾਲੇ ਆਏ ਆ, ਲੁੱਟਣ ਆਏ ਆ। ਤੁਸੀਂ ਲੁਧਿਆਣਾ ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ, ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਹਾਂ, ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆਹ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਇਕੱਲਾ ਲੁੱਟਣ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਸੁਖਬੀਰ ਜੀ, ਮੇਰਾ ਸਰ ਇਹਨਾਂ ਨਾਲ ਹੀ ਐਡੀਸ਼ਨ ਹੈ, ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ?
ਮੈਂ ਤੁਹਾਨੂੰ ਕਿਹਾ ਕਿ ਹਲੇ ਇਲੈਕਸ਼ਨ, ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ।
ਹਾਂਜੀ।
ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ। ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ।
ਸੁਖਬੀਰ ਜੀ, ਪੰਜਾਬ ਦੀ ਬਾਡੀ ਤੁਸੀਂ ਪ੍ਰਧਾਨ ਬਣ ਗਏ ਹੋ, ਬਾਕੀ ਬਾਡੀ ਤੇ ਡਿਸਟ੍ਰਿਕਟ ਬਾਡੀ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਜਥੇਦਾਰ ਨੇ, ਉਹ ਕਦੋਂ ਤੱਕ?
ਉਹ ਬਹੁਤ ਹੀ ਜਲਦੀ।
ਇੱਕ ਨਾਲ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੱਛਮੀ ਦਾ ਲੜ ਰਹੇ ਹੋ, ਉਹਦੀ ਅਗਲੀ ਕੀ ਰਣਨੀਤੀ ਹੋਊਗੀ? ਕੌਣ ਕੌਣ ਇੱਥੇ ਕੰਪੇਨ ਕਰਨਗੇ, ਕਿਵੇਂ ਕਿਵੇਂ ਉਹ ਰਹੇਗਾ, ਥੋੜਾ ਉਹਦਾ ਦੱਸ।
ਪਹਿਲੀ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ, ਉਹ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।
ਆਪਣੇ ਪ੍ਰਧਾਨ ਜੀ, ਮੇਰਾ ਲਾਸਟ ਸਵਾਲ ਹੈ ਜੀ। ਪ੍ਰਧਾਨ ਜੀ,
ਸਾਰੀ ਪਾਰਟੀ ਇੱਥੇ ਲੜੂ, ਸਾਰੀ ਪਾਰਟੀ। ਹਾਂ।
ਨਕਲੀ ਸ਼ਰਾਬ ਦਾ ਜੀ, ਮਤਲਬ ਇੰਨੇ ਬੰਦੇ ਮਰ ਗਏ ਜੀ, ਤੁਹਾਡਾ ਤੁਸੀਂ ਤਾਂ ਗਾਇਬ ਨਹੀਂ ਗਏ, ਇਹ ਤੁਹਾਡਾ ਮਤਲਬ ਉੱਥੇ ਜਾਣਾ ਤੁਸੀਂ, ਚਲੋ ਹੁਣ ਤੁਹਾਡੇ
ਮੈਂ ਪਰਸਨਲ ਮਜਬੂਰੀ, ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ। ਮੈਂ ਪਰਸੋਂ ਹੀ ਆਇਆ ਤੇ ਆਉਣ ਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ। ਦੇਖੋ, ਮੈਂ ਉਹੀ ਕਹਿ ਰਿਹਾ, ਮਜੀਠੀਆ ਸਾਹਿਬ ਗਏ, ਸਾਡੀ ਪਾਰਟੀ 'ਚ ਲੀਡਰ ਸੀ, ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਗੱਲ ਉੱਥੇ ਹੀ ਆਉਂਦੀ ਹੈ, ਪੰਜਾਬ ਦਾ ਦਰਦ ਕਿਹਦੇ ਕੋਲੇ ਹੈ? ਦਰਦ ਕੱਲੀ ਅਕਾਲੀ ਦਲ ਜਾਣਦਾ, ਦੂਜੇ ਕੋਈ ਨਹੀਂ ਜਾਣਦਾ, ਸਾਰੇ ਡਰਾਮੇ। Thank you, thank you.